ਸਲੋਕ ਮਹੱਲਾ ਨੌਵਾਂ। ਜਹ ਸਿਮਰਤ ਗਤ ਪਾਈਐ ਤਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ ਔਦ ਕਟਤ ਹੈ ਨੀਤ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਪਿਛਲੇ ਸ਼ਲੋਕ ਵਿੱਚ ਅਸੀਂ ਸਰਵਣ ਕੀਤਾ ਸੀ ਕਿ ਜੋ ਸਾਰਿਆਂ ਸੁੱਖਾਂ ਦਾ ਦਾਤਾ ਹੈ, ਦੇਨਹਾਰ ਹੈ, ਉਸ ਦਾ ਅਸੀਂ ਸਿਮਰਨ ਕਰਨਾ ਹੈ ਕਿ ਅਸੀਂ ਇਸ ਚੁਰਾਸੀ ਦੇ ਜੇਲ੍ਹਖਾਨੇ ਚੋਂ ਆਜ਼ਾਦ ਹੋ ਜਾਈਏ। ਸਾਧ ਸੰਗਤ ਜੀ, ਜੇ ਆਪਾਂ ਸੋਚੀਏ ਕਿ ਅਸੀਂ ਆਜ਼ਾਦ ਹਾਂ, ਆਜ਼ਾਦ ਮੁਲਕ ਵਿੱਚ ਰਹਿ ਰਹੇ ਹਾਂ, ਤਾਂ ਜਰਾ ਸੋਚ ਕੇ ਦੇਖੋ ਕਾਹਦੀ ਆਜ਼ਾਦੀ ਏ। ਅਣਗਿਣਤ ਫਿਕਰਾਂ ਨੇ, ਸੰਸਾਰਕ ਬੰਧਨਾਂ ਨੇ ਸਾਨੂੰ ਜਕੜ ਕੇ ਰੱਖਿਆ ਹੋਇਆ ਹੈ। ਮੇਰਾ ਮਤਲਬ ਇਹ ਨਹੀਂ ਕਿ ਸੰਸਾਰਕ ਬੰਧਨਾਂ ਦਾ ਤਿਆਗ ਕਰ ਦੇਣਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਅਸੀਂ ਨਾਮ ਦੀ ਕਮਾਈ ਕਰਕੇ ਉਸ ਮਾਲਕ ਨਾਲ ਅਭੇਦ ਹੋ ਜਾਵਾਂਗੇ, ਆਜ਼ਾਦੀ ਤਾਂ ਫੇਰ ਮਿਲੇਗੀ ਜਦੋਂ ਅਸੀਂ ਆਪਣੇ ਅਸਲੀ ਘਰ, ਅਸਲੀ ਮੁਲਕ ਜੋ ਸੱਚਖੰਡ ਹੈ, ਵਿੱਚ ਪਹੁੰਚ ਜਾਵਾਂਗੇ। ਗੁਰਬਾਣੀ ਅਨੁਸਾਰ, ਸੰਤਾਂ ਮਹਾਂਪੁਰਸ਼ਾਂ ਦੇ ਅਨੁਸਾਰ ਇਹ ਮੁਲਕ ਸਾਡਾ ਮੁਲਕ ਨਹੀਂ, ਇਹ ਦੇਸ਼ ਸਾਡਾ ਦੇਸ਼ ਨਹੀਂ, ਇੱਥੇ ਤਾਂ ਆਪਾਂ ਸੈਕਿੰਡ ਕਲਾਸ ਸਿਟੀਜ਼ਨ ਹਾਂ। ਸਾਡਾ ਦੇਸ਼ ਤਾਂ ਸੱਚਖੰਡ ਹੈ, ਜਿੱਥੇ ਜਾ ਕੇ ਅਸੀਂ ਆਪਣੇ ਪਿਆਰੇ ਸਤਿਗੁਰ ਦੇ ਨਾਲ ਮਿਲਣਾ ਹੈ। ਸੋ ਇਸ ਸ਼ਲੋਕ ਵਿੱਚ ਵੀ ਸਤਿਗੁਰ ਸਾਨੂੰ ਇਹੋ ਹੀ ਉਪਦੇਸ਼ ਦੇ ਰਹੇ ਹਨ ਕਿ ਹੇ ਭਾਈ, ਜਿਸ ਦਾ ਸਿਮਰਨ ਕਰਨ ਨਾਲ, ਜਿਸ ਨੂੰ ਯਾਦ ਕਰਨ ਨਾਲ ਚੁਰਾਸੀ ਦੇ ਗੇੜ ਤੋਂ ਮੁਕਤੀ ਮਿਲ ਜਾਂਦੀ ਹੈ, ਆਉਣ ਜਾਣ ਦਾ ਗੇੜ ਖਤਮ ਹੋ ਜਾਂਦਾ ਹੈ ਅਤੇ ਉੱਚੀ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਉਸ ਪਰਮਾਤਮਾ ਦਾ ਭਜਨ ਕਰਿਆ ਕਰ। ਆਪ ਸਾਡੇ ਮਨ ਨੂੰ ਖਬਰਦਾਰ ਕਰਦੇ ਹੋਏ ਉਪਦੇਸ਼ ਕਰਦੇ ਹਨ ਕਿ ਸਮਾਂ ਬੀਤਦਾ ਜਾ ਰਿਹਾ ਹੈ। ਸਮਾਂ ਬੀਤਣ ਦੇ ਨਾਲ ਨਾਲ ਤੇਰੀ ਉਮਰ ਪਲ ਪਲ ਕਰਕੇ, ਘੜੀਆਂ ਘੜੀਆਂ ਕਰਕੇ, ਦਿਨ ਦਿਨ ਕਰਕੇ, ਰੋਜ਼ ਰੋਜ਼ ਘਟਦੀ ਜਾ ਰਹੀ ਹੈ। ਗੁਰਬਾਣੀ ਵਿੱਚ ਭਗਤ ਕਬੀਰ ਜੀ ਦੀਆਂ ਪੰਕਤੀਆਂ ਹਨ, ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ। ਭਾਵ ਘੜੀ ਘੜੀ ਕਰਕੇ, ਪਹਿਰ ਪਹਿਰ ਕਰਕੇ ਤੇ ਫਿਰ ਦਿਨ ਦਿਨ ਕਰਕੇ ਤੇਰੀ ਉਮਰ ਘਟਦੀ ਜਾ ਰਹੀ ਹੈ ਤੇ ਤਨ ਭਾਵ ਸਾਡਾ ਸਰੀਰ ਕਮਜ਼ੋਰ ਤੇ ਦੁਰਬਲ ਹੋਈ ਜਾ ਰਿਹਾ ਹੈ। ਨੌਵੇਂ ਪਾਤਸ਼ਾਹ ਨੌਵੇਂ ਨਾਨਕ ਇੱਕ ਹੋਰ ਸਥਾਨ ਤੇ ਆਪਣੇ ਸ਼ਲੋਕ ਵਿੱਚ ਸਮਝਾਉਂਦੇ ਹਨ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਹੇ ਭਾਈ, ਉਮਰ ਘਟਣ ਦੇ ਨਾਲ ਨਾਲ ਜਦੋਂ ਜਵਾਨੀ ਤੋਂ ਬੁਢੇਪਾ ਆ ਗਿਆ, ਫਿਰ ਭਜਨ ਸਿਮਰਨ ਨਹੀਂ ਹੋਣਾ, ਕਿਉਂਕਿ ਅਜਿਹੀ ਅਵਸਥਾ ਵਿੱਚ ਸਿਰ ਕੰਬਣਾ ਸ਼ੁਰੂ ਕਰ ਦਿੰਦਾ ਹੈ, ਪੈਰ ਡਗਮਗ ਪੈਰ ਡਗਮਗਾਉਣ ਲੱਗ ਪੈਂਦੇ ਹਨ। ਭਾਵ ਪੈਰ ਰੱਖਣਾ ਕਿਤੇ ਹੋਰ ਹੁੰਦਾ ਹੈ ਤੇ ਰੱਖਿਆ ਕਿਤੇ ਹੋਰ ਜਾਂਦਾ ਹੈ, ਅਤੇ ਨਾਲੇ ਨੈਣਾਂ ਦੀ, ਅੱਖਾਂ ਦੀ ਜੋਤ ਵੀ ਘਟਣ ਲੱਗ ਜਾਂਦੀ ਹੈ। ਫਿਰ ਅਜਿਹੀ ਅਵਸਥਾ ਵਿੱਚ ਪਰਮਾਤਮਾ ਦਾ ਨਾਮ ਜਪਣ ਵਿੱਚ, ਉਸ ਦਾ ਧਿਆਨ ਕਰਨ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਧ ਸੰਗਤ ਜੀ, ਇਹ ਜੋ ਆਪਾਂ ਕੱਲ੍ਹ ਕੱਲ੍ਹ ਕਰਕੇ ਨਾਮ ਜਪਣ ਵਾਲਾ ਕੰਮ ਕੱਲ੍ਹ ਤੇ ਪਾ ਦਿੰਦੇ ਹਾਂ, ਇਹ ਕੱਲ੍ਹ ਨੇ ਕਦੇ ਨਹੀਂ ਆਉਣਾ। ਜੋ ਕਰਨਾ ਪੈਣਾ ਹੈ ਅੱਜ ਤੋਂ ਹੀ ਕਰਨਾ ਪੈਣਾ ਹੈ। ਸੋ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਉਪਦੇਸ਼ ਨੂੰ ਮੰਨੀਏ, ਉਮਰ ਘਟਣ ਦਾ ਧਿਆਨ ਰੱਖਦੇ ਹੋਏ ਅੱਜ ਤੋਂ ਹੀ ਨਾਮ ਦੇ ਜ਼ਰੀਏ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਲੱਭਣ ਦੀ ਕੋਸ਼ਿਸ਼ ਵਿੱਚ ਲੱਗ ਜਾਈਏ। ਹੋ ਸਕੇ ਤੇ ਮੇਰੇ ਲਈ ਵੀ ਅਰਦਾਸ ਕਰਿਓ ਕਿ ਉਹ ਪਰਮਾਤਮਾ ਇਸ ਜਨਮ ਵਿੱਚ ਹੀ ਸਾਨੂੰ ਮਿਲ ਜਾਏ ਅਤੇ ਅਸੀਂ ਬਾਰ-ਬਾਰ ਜਨਮ ਮਰਨ ਦੇ ਦੁੱਖਾਂ ਤੋਂ ਬਚ ਜਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਹੋਈਆਂ ਗਲਤੀਆਂ ਲਈ ਦੋਵੇਂ ਹੱਥ ਜੋੜ ਕੇ ਮਾਫੀ। ਸਤਿਗੁਰਾਂ ਦੇ ਅਗਲੇ ਉਪਦੇਸ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਓ ਇੱਕ ਵਾਰ ਫਿਰ ਸ਼ਲੋਕ ਦਾ ਜਾਪ ਕਰੀਏ ਤਾਂ ਕਿ ਇਹ ਪੰਕਤੀਆਂ ਸਾਡੇ ਦਿਲ ਵਿੱਚ ਵਸ ਜਾਣ। ਸ਼ਲੋਕ ਮਹੱਲਾ ਨੌਵਾਂ। ਜਹ ਸਿਮਰਤ ਗਤ ਪਾਈਐ, ਤਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤ। ਕਹੋ ਨਾਨਕ ਸੁਨ ਰੇ ਮਨਾ, ਔਧ ਕਟਤ ਹੈ ਨੀਤ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ।